ਅਮ ਜੀ ਅਸੀਂ ਸੁਨਾਮ ਦੇ ਲਾਗੇ ਲਖਮੀਰ ਵਾਲਾ ਪਿੰਡ ਵਿੱਚ ਰਹਿਣ ਆ ਰਹੇ ਹਾਂ ਤੇ ਸੰਗ ਜਿਲ੍ਹਾ ਸੰਗੂਰ ਪਿੰਡ ਹੈ ਹਾਂਜੀ ਕੀ ਗੱਲ ਹੈ ਤੁਹਾਡੇ ਪਿਤਾ ਜੀ ਕਿੱਥੇ ਗੁੰਮ ਹੋਏ ਤੇ ਤੁਸੀਂ ਕਿਦੋਂ ਅਬਰਸਰ ਪਹੁੰਚੇ ਸੀ 6 ਤਰੀਕ ਨੂੰ ਅਸੀਂ ਅਬਰਸਰ ਪਹੁੰਚੇ ਤੇ 7 ਤਰੀਕ ਨੂੰ ਅਸੀਂ ਵਾਪਸੀ ਕਰਨੀ ਸੀ 7 ਤਰੀਕ ਨੂੰ ਅਸੀਂ ਮਤਲਬ ਸਾਡਾ ਰੈਂਟ ਸੀਗਾ ਮਤਲਬ 12 ਵਜੇ ਤੱਕ ਰੁਕ ਕਮਰਾ ਰਹਿਣਾ ਸੀਗਾ ਤੇ ਮੰਮੀ ਜਿਹੜੀ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈ ਕਿ ਅਸੀਂ ਐਨੇ ਹਰਮੰਦਰ ਸਾਹਿਬ ਵਿੱਚ ਬੈਠ ਜਾਣੇ ਹੈਗੇ ਤੁਸੀਂ ਮਤਲਬ ਰੈਸਟ ਕਰ ਲਓ ਹਜੇ ਆ ਕਰਕੇ ਸਾਡਾ ਮੰਮੀ ਜੜੀ ਹਰਮੰਦਰ ਸਾਹਿਬ ਨੂੰ ਲੰਗਰ ਦੇ ਸਾਹਮਣੇ ਬੈਠੀ ਸੀਗੀ ਤੇ ਪਹਿਲਾਂ ਡੈਡੀ ਲੰਗਰ ਚ ਜਾ ਕੇ ਲੰਗਰ ਛਕ ਕੇ ਆਏ ਤੇ ਮੰਮੀ ਤੇ ਮੰਮੀ ਕੋਲ ਬਹਿ ਗਈ ਤੇ ਇਸ ਤੋਂ ਬਾਅਦ ਡੈਡੀ ਬਾਥਮ ਕਰਨ ਗਏ ਨੇਗੇ ਤੇ ਬਾਥਮ ਕਰਕੇ ਬਾਹਰ ਨਹੀਂ ਆਏ ਅਸੀਂ ਗੁਰਦੁਆਰਾ ਸਾਹਿਬ ਦੇ ਕੈਮਰੇ ਰਹੀ ਚੈੱਕ ਕਰਿਆ ਤੇ ਉਹ ਮਤਲਬ ਬਾਥਮ ਕਰਨ ਨਹੀਂ ਗਏ ਤੇ ਮਤਲਬ ਉਹ ਬਾਬਾ ਟਾਲਸਾ ਗੁਰਦੁਆਰੇ ਜਿਹੜੀ ਪੈ ਗਈ ਉਹਨਾਂ ਨੂੰ ਚੌਂਦੀ ਲੱਗ ਗਈ ਪਤਾ ਨਹੀਂ ਕੁਝ ਕੀ ਹੋਇਆ ਨਾ ਦਿਮਾਗ ਚ ਕੀ ਆਇਆ ਇਹ ਪੀੜੀਆਂ ਗੜੀਆਂ ਵਿੱਚ ਬਾਕੀ ਕਿਸੇ ਨੂੰ ਸਾਨੂੰ ਕੋਈ ਖਬਰ ਨਹੀਂ ਕਿੰਨੀ ਉਮਰ ਹੈ ਤੇ ਕੀ ਨਾਮ ਹੈ ਉਹਦਾ ਜੀ ਜੀ 75 ਸਾਲ ਉਮਰ ਹੈ ਜੀ ਨਾਮ ਦਰਸ਼ਨ ਸਿੰਘ ਆ ਪਰ ਉਹ ਮਤਲਬ ਦਿਮਾਗ ਤੋਂ ਥੋੜੇ ਹੌਲੇ ਨੇਗੇ ਮੈਨੂੰ ਇਹਨਾਂ ਪਤਾ ਨਹੀਂ ਹੈਗਾ ਕਿ ਮੈਂ ਨਾਲ ਵੀ ਉਹਨੂੰ ਆਪਦਾ ਨਾਮ ਵੀ ਸਹੀ ਕਰਾ ਦੱਸਣਾ ਹਾਂਗਾ ਜੇ ਉਹ ਦਰਸ਼ਨ ਸਿੰਘ ਨੂੰ ਤਰਤਲ ਸਿੰਘ ਦੀ ਕਹਿਣਗੇ ਮੇਰੇ ਸਾਡਾ ਸ਼ਹਿਰ ਲੱਗੇ ਸੁਨਾਪ ਹੈ ਦੋਨੋਂ ਕਾਮ ਕਹਿ ਦੇਣਗੇ ਮੈਨੂੰ ਕਾਲੇ ਦੇ ਨਾਮ ਤੋਂ ਜਾਣਦੀ ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਤੇ ਪੁਲਿਸ ਦਾ ਕਿੰਨਾ ਸਹਿਯੋਗ ਤੇ ਪੁਲਿਸ ਆਇਆ ਮਤਲਬ ਜੀ ਪਹਿਲੇ ਦਿਨ ਜਾਣਕਾਰੀ ਦਿੱਤੀ ਆ ਅਥਿਆਰ ਕੋਟ ਵੀ ਲਗਾਈ ਹੈਗੀ ਕਿ ਮਤਲਬ ਪੁਲਸ ਵਾਲੇ ਨੇ ਪੁਲਸ ਵਾਲੇ ਮੈ ਸਾਨੂੰ ਮਤਲਬ ਪਹਿਲੇ ਦਿਨ ਕੈਮਰਾ ਕੈਮਰੇ ਚੈੱਕ ਕਰਵਾਇਆ ਨੇ ਗੜੀਆਂ ਵਿੱਚ ਕੁਝ ਅਸੀਂ ਆਪ ਹੀ ਕਰੇ ਨੇ ਉਸ ਤੋਂ ਬਾਅਦ ਪੁਲਸ ਮਲਾਏ ਮੈ ਆਪ ਦੇ ਬਸ ਸੋਸ਼ਲ ਮੀਡੀਆ ਤੇ ਵਟਸਐਪ ਕੋ ਪੰਜ ਸਾਰ ਕੀ ਟਵਰਟੀ ਕੋਰਟੋ ਵੀ ਭਾਈ ਤੇ ਹੁਣ ਪਤਾ ਨਹੀਂ ਲੱਗਾ ਅਜੇ ਤੱਕ ਸਾਨੂੰ ਕੋਈ ਕਵਰ ਨਹੀਂ ਮਿਲਿਆ ਕੀ ਤੁਸੀਂ ਕੋਈ ਇਨਾਮ ਦੀ ਕੋਸ਼ਿਸ਼ ਨਾ ਵੀ ਕੀਤੀ ਹਾਂਜੀ ਹਾਂਜੀ ਅਸੀਂ ਜੇ ਕੋਈ ਸਾਨੂੰ ਕੋਈ ਵੀ ਜਾਣਕਾਰੀ ਦਿੰਦਾ ਅਸੀਂ 2000 ਇਨਾਮ ਦੇਵਾਂਗੇ ਤੇ ਕੋਈ ਮੋਬਾਈਲ ਨੰਬਰ ਦੱਸਣਾ ਚਾਹੁੰਦੇ ਜੀ ਨੰਬਰ ਮੇਰਾ ਜੀ 62818148 ਹੈ 628081348 ਇੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ ਤੇ ਕਿੰਨੇ ਦਿਨ ਵਾਸਤੇ ਤੁਸੀਂ ਸ਼੍ਰੀ ਹਰਮੰਦਰ ਸਾਹਿਬ ਆਏ ਸੀ ਇੱਕ ਦਿਨ ਵਾਸਤੇ ਆਏ ਸੀ ਜੀ 7 ਤਰੀਕ ਨੂੰ ਆਏ 7 ਸਾਡੇ 7 ਤਰੀਕ ਦੀ ਜਾਣ ਦੀ ਵਾਪਸੀ ਕੀਤੀ ਟ੍ਰੇਨ ਰਾਹੀਂ ਜਾਣਾ ਸੀ ਹਾਂਜੀ ਟ੍ਰੇਨ ਰਾਹੀਂ ਹੈ ਟ੍ਰੇਨ ਨਾਲ ਹੀ ਜਾਣਾ ਤੁਸੀਂ ਮੇਰੇ ਨਾਮ ਜੀ ਅਸੀਂ ਸੁਨਾਨ ਦੇ ਲਾਗੇ ਲਖਮੀਰ ਵਾਲਾ ਪਿੰਡ ਉੱਤੇ ਰਹਿਣ ਵਾਲੇ ਹਾਂ ਤੇ ਸੰਗ ਜਲਾ ਸੰਗੂਰ ਪਿੰਡ ਹੈ ਹਾਂਜੀ ਕੀ ਗੱਲ ਹੋਈ ਤੁਹਾਡੇ ਪਿਤਾ ਜੀ ਕਿੱਥੇ ਗੁੰਮ ਹੋਏ ਤਾਂ ਤੁਸੀਂ ਕਿਦੋਂ ਅੰਬਰਸਰ ਪਹੁੰਚੇ ਸੀ 6 ਤਰੀਕ ਨੂੰ ਅਸੀਂ ਅੰਬਰਸਰ ਪਹੁੰਚੇ ਸੀ 7 ਤਰੀਕ ਨੂੰ ਅਸੀਂ ਵਾਪਸੀ ਕਰਨੀ ਸੀ 7 ਤਰੀਕ ਨੂੰ ਅਸੀਂ ਮਤਲਬ ਸਾਡਾ ਰੈਂਟ ਸੀਗਾ ਮਤਲਬ 12 ਵਜੇ ਤੱਕ ਜੀ ਕਮਰਾ ਛੱਡਣਾ ਸੀਗਾ ਤੇ ਮੰਮੀ ਜਿਹੜੀ ਕਹਿੰਦੇ ਵੀ ਅਸੀਂ ਬਾਣੀ ਸੁਣਨੀ ਹੈ ਕਿ ਅਸੀਂ ਐਨੇ ਹਰਮੰਦਰ ਸਾਹਿਬ ਵਿੱਚ ਬੈਠ ਜਾਣੇ ਹੈਗੇ ਤੁਸੀਂ ਮਤਲਬ ਰੈਸਟ ਕਰ ਲਓ ਹਜੇ ਤਾਂ ਕਰਕੇ ਸਾਡਾ ਮੰਮੀ ਜਿਹੜੀ ਹਰਮੰਦਰ ਲੰਗਰ ਦੇ ਸਾਹਮਣੇ ਬੈਠੇ ਸੀਗੇ ਤੇ ਪਹਿਲਾਂ ਡੈਡੀ ਲੰਗਰ 'ਚ ਜਾ ਕੇ ਲੰਗਰ ਛੱਕ ਕੇ ਆਏ ਤੇ ਮੰਮੀ ਮੰਮੀ ਕੋਲ ਬਹਿ ਗਈ ਇਸ ਤੋਂ ਬਾਅਦ ਜੈਦੀ ਬਾਥਮ ਕਰਨ ਗਏ ਨੇਗੇ ਤੇ ਬਾਥਮ ਕਰਕੇ بارش ਨਹੀਂ ਆਈ ਅਸੀਂ ਗੁਰਦੁਆਰ ਸਾਹਿਬ ਦੇ ਕੈਮਰੇ ਅਸੀਂ ਚੈੱਕ ਕਰਿਆ ਤੇ ਉਹ ਮਤਲਬ ਬਾਥਮ ਕਰਨ ਨਹੀਂ ਗਏ ਤੇ ਮਤਲਬ ਉਹ ਬਾਬਾ ਢਾਲਸਾ ਨੂੰ ਗੁਰਦੁਆਰੇ ਜੁਣੀ ਪੈ ਗਿਆ ਉਹਨਾਂ ਨੂੰ ਚੌਂਦੀ ਲੱਗ ਪਤਾ ਨਹੀਂ ਕੁਝ ਕੀ ਹੋਇਆ ਨਾ ਦਿਮਾਗ 'ਚ ਕੀ ਆਇਆ ਕਿ ਉਹ ਪੀੜੀਆਂ ਗਲੀਆਂ ਵਿੱਚ ਬਾਹਰ ਜਿਸ ਤੋਂ ਬਾਅਦ ਸਾਨੂੰ ਕੋਈ ਖ਼ਬਰ ਨਹੀਂ ਕਿੰਨੀ ਉਮਰ ਹੈ ਤੇ ਕੀ ਨਾਮ ਹੈ ਉਹਨਾਂ ਦਾ ਕੋਈ ਜੀ ਜੀ 75 ਸਾਲ ਉਮਰ ਹੈ ਜੀ ਨਾਮ ਦਸ ਸਿੰਘ ਆ ਪਰ ਉਹ ਮਤਲਬ ਦਿਮਾਗ ਤੋਂ ਥੋੜੇ ਹੌਲੇ ਨੇਗੇ ਉਹਨਾਂ ਨੂੰ ਇੰਨਾ ਪਤਾ ਨਹੀਂ ਹੈਗਾ ਕਿ ਮੈਨਾਂ ਲੱਗੂ ਉਹਨੂੰ ਆਪਦਾ ਨਾਮ ਵੀ ਸਹੀ ਕਰਾ ਦੱਸਣਾ ਹੁੰਦਾ ਇਹਨਾਂ ਦਸਫੂਰ ਨੂੰ 40 ਸੈਂਟੀ ਕਹਿਣਗੇ ਮੇਰਾ ਸਾਡਾ ਸ਼ਹਿਰ ਲਈ ਸਨਾਪ ਹੈ ਤੁਹਾਨੂੰ ਕਾਮ ਕਹਿ ਜਾਣਗੇ ਮੈਨੂੰ ਕਾਲੇ ਦੇ ਨਾਮ ਤੋਂ ਜਾਣਦੇ ਪੁਲਿਸ ਨੂੰ ਇਹਦੀ ਜਾਣਕਾਰੀ ਦਿੱਤੀ ਤੇ ਪੁਲਿਸ ਦਾ ਕਿੰਨਾ ਸਹਿਯੋਗ ਹੈ ਤੇ ਪੁਲਿਸ ਵਾਲਿਆਂ ਨੇ ਅਸਲੀ ਮਤਲਬ ਜੀ ਪਹਿਲੇ ਦਿਨ ਜਾਣਕਾਰੀ ਦਿੱਤੀ ਆ ਅਥਿਆਰ ਰਿਪੋਰਟ ਵੀ ਲਗਾਈ ਹੈਗੀ ਕਿ ਮਤਲਬ ਪੁਲਿਸ ਵਾਲੇ ਨੇ ਪੁਲਿਸ ਵਾਲਿਆਂ ਨੇ ਸਾਨੂੰ ਮਤਲਬ ਪਹਿਲੇ ਦਿਨ ਕੈਮਰਾ ਕੈਮਰੇ ਚੈੱਕ ਕਰਵਾਏ ਨੇ ਗੜੀਆਂ ਵਿੱਚ ਕੁਝ ਅਸੀਂ ਆਪ ਹੀ ਕਰੇ ਨੇ ਇਸ ਤੋਂ ਬਾਅਦ ਪੁਲਿਸ ਮੁਲਾਇਮਾਂ ਨੇ ਆਪ ਦੇ ਬਸ ਸੋਸ਼ਲ ਮੀਡੀਆ ਤੇ ਵਟਸਐਪ ਪਰ ਪੰਜ ਸਾਰਕੀ ਦੀ ਕਾਪੀ ਰਿਪੋਰਟ ਵੀ ਪਾਈ ਹੈ ਤੇ ਹੁਣ ਪਤਾ ਨਹੀਂ ਲੱਗਾ ਹੇ ਤੱਕ ਸਾਨੂੰ ਵਾਲੇ ਕੋਈ ਖਬਰ ਨਹੀਂ ਮਿਲਿਆ ਕੀ ਤੁਸੀਂ ਕੋਈ ਇਨਾਮ ਦੀ ਕੋਸ਼ਿਸ਼ ਨਾ ਵੀ ਕੀਤੀ ਹਾਂਜੀ ਹਾਂਜੀ ਅਸੀਂ ਜੇ ਕੋਈ ਸਾਨੂੰ ਕੋਈ ਵੀ ਜਾਣਕਾਰੀ ਹੁੰਦਾ ਅਸੀਂ 1000 ਪੂਨਿਆਂ ਦੇਵਾਂਗੇ ਤੇ ਕੋਈ ਮੋਬਾਈਲ ਨੰਬਰ ਦੱਸਣਾ ਚਾਹੁੰਦੇ ਜੀ ਨੰਬਰ ਮੇਰਾ ਜੀ 62881488 628081348 ਇੱਥੇ ਸੰਪਰਕ ਕਰ ਸਕਦੇ ਤੁਹਾਡੇ ਨਾਲ ਹਾਂਜੀ ਹਾਂਜੀ ਤੇ ਕਿੰਨੇ ਦਿਨ ਵਾਸਤੇ ਤੁਸੀਂ ਸ੍ਰੀ ਹਰਮੰਦਰ ਸਾਹਿਬ ਆਏ ਸੀ ਜੀ ਇੱਕ ਦਿਨ ਵਾਸਤੇ ਆਏ ਸੀ ਜੀ 3 ਤਰੀਕ ਨੂੰ ਆਏ 7 ਤਰੀਕ ਦੀ ਜਾਣ ਦੀ ਵਾਪਸ ਟ੍ਰੇਨ ਰਹਿ ਜਾਣਾ ਸੀ ਹਾਂਜੀ ਕਿਹੜਾ ਹੈ ਇਹ ਟ੍ਰੇਨ ਨਹੀਂ ਜਾਣਾ ਤੁਸੀਂ